ਵਿਧਾਨ ਸਭਾ ਨਾਭਾ ਦਾ ਬੜਾ ਪਿਆਰਾ ਪਿੰਡ ਹੈ ਜੀ ਕੰਸੂਹਾ ਖੁਰਦ। ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਪਿੰਡ ਹਮੇਸ਼ਾ ਤੋਂ ਮੋਹਰੀ ਰਿਹਾ ਇਲੈਕਸ਼ਨ ਦੇ ਵਿੱਚ ਔਰ ਆਮ ਆਦਮੀ ਪਾਰਟੀ ਹਮੇਸ਼ਾ ਇੱਥੋਂ ਜਿੱਤ ਪ੍ਰਾਪਤ ਕਰਦੀ ਰਹੀ ਹੈ। ਤੇ ਪਿੰਡ ਦੀ ਸਮੱਸਿਆ ਸੀਗੀ ਸੀਵਰੇਜ ਦੀ ਔਰ ਟੋਬੇ ਦੀ ਪਟਾਈ ਜਿਹੜੀ ਆ ਪਿਛਲੇ ਕਈ ਸਾਲਾਂ ਤੋਂ, ਐਂ ਸਮਝ ਲਓ 25-30 ਸਾਲਾਂ ਤੋਂ ਪਟਾਈ ਜਿਹੜੀ ਨਹੀਂ ਸੀ ਹੋਈ ਤੇ ਇਹ 1999 ਤੋਂ ਸਫਾਈ ਜਿਹੜੀ ਇਹਦੀ ਨਹੀਂ ਸੀ ਹੋਈ। ਤੇ ਹੁਣ ਸਾਡੀ ਸਾਰੀ ਟੀਮ, ਮੇਰਾ ਛੋਟਾ ਵੀਰ ਸੱਤੀ, ਸਾਡੇ ਸਾਰੀ ਨੌਜਵਾਨ ਸਾਥੀ ਜਿਹੜੇ ਆ, ਬਜ਼ੁਰਗ, ਬੱਚੇ, ਭੈਣਾਂ, ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇਹ ਛੱਪੜ ਦਾ ਜਿਹੜਾ ਨਵੀਨੀਕਰਨ ਕੀਤਾ ਜੀ। ਹਜੇ ਤਾਂ ਇਹਦੀ ਪਟਾਈ ਹੋਈ ਹੈ ਤੇ ਇਹਨੂੰ ਹੁਣ ਚਾਰੇ ਪਾਸੇ ਲੋਕ ਟੈਲੇ ਦੇ ਬੂਟੇ ਲਾਵਾਂਗੇ ਔਰ ਇਹਦੀ ਸਹਿਯੋਗ ਦੇ ਵਿੱਚ ਮੈਂ ਆਪਣੀ ਤਨਖਾਹ ਦੇ ਵਿੱਚ 3 ਲੱਖ ਰੁਪਈਆ ਜਿਹੜਾ ਦਿੱਤਾ ਜੀ ਤੇ ਬਾਕੀ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਕੰਮ ਚੱਲ ਰਿਹਾ। ਬਾਕੀ ਜੋ ਵੀ ਗ੍ਰਾਂਟ ਹੁਣ ਆਊਗੀ ਪਿੰਡ ਦੇ ਹੋਰ ਸੁੰਦਰੀਕਰਨ ਵਾਸਤੇ, ਉਹ ਗ੍ਰਾਂਟ ਵੀ ਜਿਹੜੀ ਆ ਪਿੰਡ ਨੂੰ ਦਿੱਤੀ ਜਾਏਗੀ ਜੀ।
ਪਹਿਲਾਂ ਸਰਕਾਰਾਂ ਨੇ ਕਿਸੇ ਨੇ ਕਿਉਂ ਨਹੀਂ ਲਿਆ ਜੀ ਸੋਚਿਆ ਇਸ ਬਾਰੇ?
ਐਕਚੁਅਲੀ ਗੱਲ ਇਹ ਹੈ ਜੀ, ਪੰਜਾਬ ਦੀ ਇਹ ਤਰਾਸਦੀ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ ਕਿ ਜਿਹੜੇ ਵੀ ਲੀਡਰ ਆਏ ਨਾ ਜੀ, ਲੀਡਰਾਂ ਨੇ ਹਮੇਸ਼ਾ ਹੀ ਆਪਣੇ ਬਾਰੇ ਸੋਚਿਆ, ਕਦੇ ਪੰਜਾਬ ਦੇ ਬਾਰੇ ਨਹੀਂ ਸੋਚਿਆ। ਪੰਜਾਬ ਕੀ ਚਾਹੁੰਦਾ ਜੀ? ਪੰਜਾਬ ਚਾਹੁੰਦਾ ਕਿ ਜਿਹੜਾ ਸਾਡਾ ਪੁਰਾਣਾ ਕਲਚਰ ਸੀ, ਜਿਹੜੀ ਸਾਡਾ ਸੱਭਿਆਚਾਰ ਆ, ਸਾਡੀ ਪੰਜਾਬੀ ਭਾਸ਼ਾ, ਸਾਡੇ ਪਿੰਡਾਂ ਦਾ ਜਿਹੜਾ ਪੁਰਾਣਾ ਤੌਰ ਤਰੀਕਾ ਸੀ, ਉਹ ਬਰਕਰਾਰ ਰਹੇ। ਹੋਰ ਤਾਂ ਇਹ 'ਚ ਕੁਛ ਕਰਨ ਦੀ ਜ਼ਰੂਰਤ ਨਹੀਂ ਸੀਗੀ ਜੀ, ਪਰ ਉਹ ਬਰਕਰਾਰ ਨਾ ਕਰਕੇ ਉਲਟਾ ਜਿਹੜਾ ਜੀ ਮਿਸਮੈਨੇਜ ਕਰਤਾ ਕਿ ਕਿਤੇ ਸੜਕਾਂ ਉੱਚੀਆਂ, ਕਿਤੇ ਨੀਵੀਆਂ, ਛੱਪੜ ਦੀ ਪਟਾਈ ਨਹੀਂ ਹੋਈ, ਸੀਵਰੇਜ ਦਾ ਪਾਣੀ ਪਿੰਡਾਂ 'ਚ ਘੁੰਮਣ ਲੱਗ ਗਿਆ ਤੇ ਉਹਦਾ ਕਿਸਾਨ ਦੀ ਫਸਲ ਨੂੰ ਨੁਕਸਾਨ ਹੋਣ ਲੱਗ ਗਿਆ ਤੇ ਇਹ ਧਿਆਨ ਨਹੀਂ ਦਿੱਤਾ। ਹੁਣ ਵਿਧਾਨ ਸਭਾ ਨਾਭਾ ਦੇ ਤਕਰੀਬਨ ਮੇਰੇ ਕੋਲ ਡਿਟੇਲ ਹੈ ਜੀ, 35-40 ਪਿੰਡਾਂ ਦੇ ਵਿੱਚ ਛੱਪੜ ਦੀ ਪਟਾਈ ਜਿਹੜੀ ਆ ਉਹ ਚੱਲ ਰਹੀ ਹੈ ਔਰ ਹਰੇਕ ਜਗ੍ਹਾ ਸਾਡੇ ਪ੍ਰਬੰਧਕ ਜਿਹੜੇ ਲੱਗੇ ਹੋਏ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਸਾਰਾ ਜਿਹੜਾ ਨਵੀਨੀਕਰਨ ਕਰ ਰਹੇ ਹਾਂ। ਮੇਰੀ ਇਹ ਤਮੰਨਾ ਕਿ ਵਿਧਾਨ ਸਭਾ ਨਾਭਾ ਦੇ 142 ਪਿੰਡ ਨੇ, 142 ਦੇ ਵਿੱਚ 136 ਪਿੰਡ ਜਿਹੜੇ ਨੇ ਪ੍ਰੋਪਰ ਪਿੰਡ ਨੇ ਔਰ 6 ਜਿਹੜੀਆਂ ਨੇ ਆਊਟਰ ਕਲੋਨੀਆਂ ਦੀਆਂ ਪੰਚਾਇਤਾਂ ਕੰਮ ਕਰ ਰਹੀਆਂ ਨੇ, ਕਿ ਹਰੇਕ ਪਿੰਡ ਦਾ ਜਿਹੜਾ ਛੱਪੜ ਆ ਉਹਦਾ ਨਵੀਨੀਕਰਨ ਹੋਵੇ, ਹਰੇਕ ਪਿੰਡ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਹੱਲ ਹੋਵੇ ਔਰ ਪਿੰਡ ਜਿਹੜਾ ਸੋਹਣਾ ਲੱਗੇ ਔਰ ਸੈਰ ਕਰਨ ਵਾਸਤੇ ਵੀ ਜਗ੍ਹਾ ਬਣ ਜਾਂਦੀ ਹੈ ਜੀ ਛੱਪੜ ਦੇ ਆਲੇ ਦੁਆਲੇ। ਜਦੋਂ ਪਾਣੀ ਇਹ 'ਚ ਖੜੂਗਾ ਤਾਂ ਮਾਹੌਲ ਬਣਦਾ ਇੱਕ, ਔਰ ਪਿੰਡ ਦੇ ਵਿੱਚ ਜਿਹੜਾ ਜੀ ਸੱਚੇ ਪਾਤਸ਼ਾਹ ਖਵਾਜਾ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਵੀ ਹੁੰਦੀ ਹੈ, ਸਾਰੇ ਇਕੱਠੇ ਸੈਰ ਕਰਦੇ ਨੇ, ਘੁੰਮਦੇ ਫਿਰਦੇ ਨੇ। ਸੋਹਣਾ ਪਿੰਡ ਯਾਨੀ ਕਿ ਸੋਹਣੀ ਜ਼ਿੰਦਗੀ। ਬਹੁਤ ਗੀਤਾਂ ਦੇ ਵਿੱਚ ਵੀ ਜ਼ਿਕਰ ਹੈ ਕਿ ਮੇਰਾ ਜਿਹੜਾ ਪਿੰਡ ਹੈ, ਜਿਹੜੇ ਪੰਜਾਬ ਦੇ ਪਿੰਡ ਨੇ, ਇਹ 'ਚ ਰੱਬ ਵੱਸਦਾ ਜੀ, ਸੱਚੀ ਰੱਬ ਵੱਸਦਾ ਜੀ। ਪਰ ਸਾਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈ, ਅਸੀਂ ਧਿਆਨ ਦੇ ਰਹੇ ਹਾਂ। ਮੁੱਖ ਮੰਤਰੀ ਪੰਜਾਬ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਗ੍ਰਾਂਟਾਂ ਇੱਥੇ ਜਗਜੀਤ ਜੀ ਸਾਡੇ ਬਲਾਕ ਇੰਚਾਰਜ ਨੇ ਜੀ ਪ੍ਰਾਇਮਰੀ ਸਕੂਲ ਦੇ, ਹੁਣੇ ਦੱਸ ਰਹੇ ਸੀ ਕਿ 4 ਲੱਖ ਰੁਪਈਆ ਸਕੂਲ ਵਾਸਤੇ ਵੀ ਗ੍ਰਾਂਟ ਆਈ ਹੈ ਔਰ ਸਕੂਲ ਦਾ ਕਾਫੀ ਕੰਮ ਜਿਹੜਾ ਬਿਹਤਰ ਹੋ ਰਿਹਾ। ਇਹ ਸਕੂਲ ਦੇ ਵਿੱਚ ਤੁਸੀਂ ਆਹ ਵੀਡੀਓ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਮੱਛੀਆਂ ਤੈਰਦੀਆਂ ਹੁੰਦੀਆਂ ਸੀ ਕਿਸੇ ਟਾਈਮ ਦੇ ਵਿੱਚ, ਇੰਨਾ ਪਾਣੀ ਖੜ੍ਹਦਾ ਸੀ। ਹੁਣ ਉੱਥੇ ਇਹ ਇੱਕ ਤਾਂ ਛੱਪੜ ਜਿਹੜਾ ਜੀ ਡੂੰਘਾ ਹੋ ਗਿਆ, ਇੱਥੋਂ ਪਟਾਈ ਕਰਕੇ ਸਕੂਲ ਦੇ ਵਿੱਚ ਭਰਤ ਪੈ ਗਿਆ। ਦੇਖੋ ਕਿੰਨਾ ਫਾਇਦਾ ਹੋ ਗਿਆ ਜੀ। ਸਕੂਲ ਜਿਹੜੀ ਵਿੱਦਿਆ ਨਾ ਜੀ, ਦੁਨੀਆ ਦੇ ਵਿੱਚ ਵਿੱਦਿਆ ਸਭ ਤੋਂ ਵੱਡਾ ਪਰਉਪਕਾਰ ਹੈ।
ਤੇ ਜਿਹਦੇ ਕੋਲੇ ਵਿੱਦਿਆ ਨਾ ਜੀ, ਜਿਹਦੇ ਕੋਲੇ ਗਿਆਨ ਦਾ ਚਾਨਣਾ, ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਜਿਹੜਾ ਜੀ ਵਿੱਦਿਆ ਦੇ ਨਾਲ ਆਪਣਾ ਕਾਰੋਬਾਰ ਠੀਕ ਕਰ ਸਕਦਾ, ਆਪਣੇ ਕਰਮਾਂ ਦੇ ਨਾਲ ਆਪਣਾ ਕਰਮ ਕਰਕੇ ਉਹ ਕਮਾਈ ਕਰ ਸਕਦਾ, ਆਪਣੀ ਜ਼ਿੰਦਗੀ ਸੈਟਲ ਕਰ ਸਕਦਾ। ਸੋ ਇਹ ਪਿੰਡ ਦੇ ਜਿੰਨੇ ਸਾਥੀ ਨੌਜਵਾਨ ਮੇਰੇ ਨਾਲ ਖੜ੍ਹੇ ਨੇ, ਮੈਂ ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਸਾਰੀ ਟੀਮ ਨੂੰ ਵਧਾਈ ਦੇਣੀ ਚਾਹੁੰਦਾ ਕਿ ਇਹਨਾਂ ਦਾ ਹੌਸਲਾ ਔਰ ਇਹਨਾਂ ਦਾ ਜਿਹੜਾ ਜਜ਼ਬਾ ਕਿ ਅਸੀਂ ਆਪਣੇ ਪਿੰਡ ਨੂੰ ਸਭ ਤੋਂ ਸੋਹਣਾ ਪਿੰਡ ਵਿਧਾਨ ਸਭਾ ਨਾਭਾ ਦਾ ਬਣਾਉਣਾ, ਮੈਂ ਇਹਨਾਂ ਦੇ ਨਾਲ ਹਾਂ ਔਰ ਜਿੱਥੇ ਹੋਰ ਗ੍ਰਾਂਟ ਦੀ ਜ਼ਰੂਰਤ ਪਈ, ਜਿੱਥੇ ਮੇਰੀ ਹੋਰ ਲੋੜ ਪਈ, ਮੈਂ ਨਾਲ ਹਾਂ।
ਟੋਟਲ ਕਿੰਨਾ ਕੁ ਖਰਚਾ ਆਊਗਾ ਇਸ 'ਤੇ?
ਇਹ ਤੇ 6-7 ਲੱਖ ਦਾ ਹੋ ਗਿਆ ਜੀ, ਕਿੰਨਾ 7 ਲੱਖ ਰੁਪਇਆ ਹੁਣ ਤੱਕ ਲੱਗ ਚੁੱਕਿਆ ਜੀ।
7 ਲੱਖ ਰੁਪਇਆ ਜੀ।
ਤੇ ਬਾਕੀ ਹੋਰ ਵੀ ਜਿੱਥੇ ਜ਼ਰੂਰਤ ਪਈ, ਸਾਡੇ ਕੋਲੇ ਫੰਡ ਪਏ ਵੀ ਨੇ, ਹੋਰ ਆਉਣਗੇ, ਤਾਂ ਜਿੱਥੇ ਵੀ ਜ਼ਰੂਰਤ ਹੋਏਗੀ ਅਸੀਂ ਪਿੰਡ ਨੂੰ ਸੋਹਣਾ ਬਣਾ ਕੇ ਛੱਡਾਂਗੇ ਜੀ।
ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਅੱਜ ਫੈਸਲਾ ਆਉਣਾ, ਕਿਵੇਂ ਵਾਚ ਕਰ?
ਦੇਖੋ, ਜੁਡੀਸ਼ੀਅਲ ਕੋਰਟ ਦੇ ਉੱਪਰ, ਮਾਨਯੋਗ ਅਦਾਲਤ ਦੇ ਉੱਪਰ ਸਾਨੂੰ ਭਰੋਸਾ ਹੈ ਜੀ। ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਸੀਗੀ, ਪਰ ਈਡੀ ਨੇ 48 ਘੰਟੇ ਦਾ ਸਮਾਂ ਲਿਆ ਸੀ ਕਿ ਸਾਨੂੰ ਆਪਣਾ ਪੱਖ ਰੱਖਣ ਦਿਓ। ਈਡੀ ਆਪਣਾ ਪੱਖ ਰੱਖ ਰਹੀ ਹੈ ਔਰ ਉਹ ਆਪਣਾ ਕੰਮ ਕਰ ਰਹੇ ਨੇ। ਅਰਵਿੰਦ ਕੇਜਰੀਵਾਲ ਸਾਹਿਬ ਕਾਨੂੰਨੀ ਤੌਰ ਤੇ ਆਪਣਾ ਪੱਖ ਰੱਖ ਰਹੇ ਨੇ। ਮੈਨੂੰ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਲਦੀ ਜੇਲ੍ਹ ਤੋਂ ਜ਼ਮਾਨਤ ਦੇ ਉੱਪਰ ਬਾਹਰ ਆਉਣਗੇ,
ਕੈਨੇਡਾ ਸਰਕਾਰ ਨੇ ਜਿਹੜੇ ਵਰਕ ਪਰਮਿਟ ਵੀਜ਼ੇ ਰੱਦ ਕਰਦੇ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕਿਉਂਕਿ ਇਸ ਵਕਤ Justin Trudeau, he is the prime minister right now in the Canada. ਉਹਨਾਂ ਦੀ ਪਾਲਿਸੀ ਕੀ ਹੈ ਜੀ, ਕਿਉਂਕਿ ਅੱਗੇ ਇਲੈਕਸ਼ਨ ਵੀ ਆ ਰਹੀ ਹੈ ਫੈਡਰਲ ਕੈਨੇਡਾ ਦੇ ਵਿੱਚ, ਔਰ ਜਿਹੜੀ ਲਿਬਰਲ ਪਾਰਟੀ ਹੈ ਜਿਹਦੇ ਹੁਣ ਪ੍ਰਧਾਨ ਮੰਤਰੀ ਨੇ ਜਸਟਿਨ ਟਰੂਡੋ ਸਾਹਿਬ, ਤੇ ਉਹਨਾਂ ਦੇ ਨਾਲ ਐਨਡੀਪੀ ਜਿਹੜੀ ਹੈ ਜਗਮੀਤ ਸਿੰਘ ਹੋਰੀ ਉਹ ਨਾਲ ਮਿਲ ਕੇ ਸਰਕਾਰ ਚਲਾ ਰਹੇ ਹੈ, ਤੇ ਇਮੀਗ੍ਰੇਸ਼ਨ ਦੀ ਪਾਲਿਸੀ ਜਿਹੜੀ ਹੈ ਉਹ ਬਿਹਤਰ ਹੋਣੀ ਚਾਹੀਦੀ ਹੈ। ਔਰ ਇਹ ਇਕੱਲਾ ਇੰਡੀਆ ਦੇ ਲੋਕ ਨਹੀਂ, ਪੰਜਾਬ ਦੇ ਲੋਕ ਨਹੀਂ ਕੈਨੇਡਾ ਜਾਂਦੇ, 120 ਮੁਲਕਾਂ ਤੋਂ ਲੋਕ ਕੈਨੇਡਾ ਦੇ ਵਿੱਚ ਆ ਕੇ ਵਸੇ ਹੋਏ ਨੇ, ਤੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਪਾਲਿਸੀ, ਕਿਉਂਕਿ ਕੈਨੇਡਾ ਬਣਿਆ ਇਮੀਗ੍ਰੈਂਟ ਕਰਕੇ ਹੈ ਜੀ। ਸਾਡੇ ਵਰਗੇ ਲੋਕਾਂ ਨੇ ਜਾ ਕੇ ਉੱਥੇ ਮਿਹਨਤ ਕੀਤੀ ਔਰ ਕੈਨੇਡਾ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ। ਕੈਨੇਡਾ ਬਣੇ ਨੂੰ ਤਾਂ ਹਾਲੇ 156 ਸਾਲ ਹੋਏ ਨੇ ਜੀ। ਸੋ ਕੈਨੇਡਾ ਨੂੰ ਖੜ੍ਹਾ ਕਰਨ ਵਾਸਤੇ NRI ਦੀ ਬਹੁਤ ਵੱਡਾ ਸਹਿਯੋਗ ਹੈ, ਚਾਹੇ ਉਹ ਭਾਰਤੀ ਲੋਕ ਨੇ, ਚਾਹੇ ਉਹ ਯੂਰਪੀਅਨ ਲੋਕ ਨੇ, ਚਾਹੇ ਅਰਬ ਕੰਟਰੀ ਤੋਂ ਨੇ, ਚਾਹੇ ਨਾਰਥ ਅਮਰੀਕਾ ਤੋਂ ਨੇ, ਚਾਹੇ ਆਸਟ੍ਰੇਲੀਆ, ਕੈਨੇਡਾ, ਜਿੱਥੋਂ ਵੀ ਲੋਕ ਸਾਰੇ ਮਿਲ ਕੇ ਸਾਰਿਆਂ ਦੀ ਕੰਟਰੀਬਿਊਸ਼ਨ ਹੈ। ਤੇ ਅਗਰ ਕੋਈ ਇੱਦਾਂ ਦਾ ਕੋਈ ਫੈਸਲਾ ਕੀਤਾ ਤਾਂ ਮੇਰੇ ਖਿਆਲ ਜਿਹੜਾ ਕੋਈ ਬਿਹਤਰੀ ਲਈ ਹੈ ਮੈਂ ਉਹਦਾ ਸਮਰਥਨ ਕਰਦਾ। ਅਗਰ ਕੋਈ ਇੰਟਰਨਲ ਸਰਕਾਰ ਦਾ ਕੋਈ ਆਪਣਾ ਇਸ਼ੂ ਹੈਗਾ ਤਾਂ ਉਹ ਸਰਕਾਰ ਬਿਹਤਰ ਜਾਣਦੀ ਹੈ ਜੀ।
ਸੁਖਬੀਰ ਸਿੰਘ ਬਾਦਲ ਅੱਜ ਆਪਣੇ ਹਲਕਾ ਇੰਚਾਰਜਾਂ ਦੇ ਨਾਲ ਮੀਟਿੰਗ ਕਰ ਰਹੇ ਨੇ, ਅਕਾਲੀ ਦਲ ਦੀ ਬਗਾਵਤ ਜਿਹੜੀ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਸੁਖਬੀਰ ਸਿੰਘ ਬਾਦਲ ਹੋਰੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹਨਾਂ ਨੇ ਕੁਰਸੀ ਵਾਸਤੇ ਕੀ ਕੁਛ ਨਹੀਂ ਕੀਤਾ ਪੰਜਾਬ ਨਾਲ। ਪੰਜਾਬ ਨੂੰ ਇਹਨਾਂ ਨੇ ਕਬਜ਼ਾ ਕਰਕੇ, ਹਾਈਜੈਕ ਕਰਕੇ ਪੰਜਾਬ ਨੂੰ ਲੁੱਟਿਆ ਔਰ ਕੁੱਟਿਆ ਇਹਨਾਂ ਨੇ। ਪੰਜਾਬ ਅੱਜ 3 ਲੱਖ ਕਰੋੜ ਦਾ ਕਰਜ਼ਾਈ ਹੋਇਆ ਪਿਆ ਜੀ। ਕਿਹਨਾਂ ਦੀ ਬਦੌਲਤ? ਇਹਨਾਂ ਲੋਕਾਂ ਦੀ ਬਦੌਲਤ। ਕਰ ਅੱਜ ਅਕਾਲੀ ਦਲ ਦੀ ਹਾਲਤ ਹੋ ਗਈ ਹੈ ਵੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਬਗਾਵਤ ਹੋ ਰਹੀ ਹੈ ਜੀ। ਠੀਕ ਹੈ, ਉਹਨਾਂ ਦਾ ਇੰਟਰਨਲ ਮਾਮਲਾ ਜੀ, ਉਹਨਾਂ ਦੀ ਪਾਰਟੀ ਦਾ ਮਾਮਲਾ, ਪਰ ਬਾਬੇ ਨਾਨਕ ਦੀ ਦਰਗਾਹ ਦੇ ਵਿੱਚ ਨਾ ਜੀ ਉੱਥੇ ਫੈਸਲਾ ਜਿਹੜਾ ਸੱਚੇ ਪਾਤਸ਼ਾਹ ਨੇ ਕਰਤਾ ਆਲਰੇਡੀ, ਔਰ ਅਕਾਲੀ ਦਲ ਜਿਹੜਾ ਜੀ ਬਿਲਕੁਲ ਖਾਤਮੇ ਤੇ ਆ ਗਿਆ। ਔਰ ਮੰਗ ਹੈ ਕਿ ਸੁਖਬੀਰ ਬਾਦਲ ਨੂੰ ਹਟਾ ਕੇ ਨਵਾਂ ਕੋਈ ਪ੍ਰਧਾਨ ਲਾਇਆ ਜਾਵੇ, ਪਰ ਜਿਹੜੇ ਨਵੇਂ ਪ੍ਰਧਾਨ ਬਣਨਾ ਚਾਹੁੰਦੇ ਆ ਜੀ, ਉਹ ਕਿਹੜਾ ਦੁੱਧ ਧੋਤੇ ਨੇ ਜੀ, ਉਹ ਵੀ ਤਾਂ ਨਾਲ ਹੀ ਸੀ ਸਾਰੇ ਕਾਸੇ ਦੇ ਵਿੱਚ। ਸੋ ਕਹਿਣ ਦਾ ਭਾਵ ਹੈ ਕਿ ਅਕਾਲੀ ਦਲ ਜਿਹੜਾ ਅਕਾਲੀ ਦਲ ਹੁੰਦਾ ਸੀ ਨਾ ਜੀ, ਅਕਾਲੀ ਦਲ ਰਿਹਾ ਹੀ ਨਹੀਂ। ਪਰ ਜਿਹੜਾ ਮਾਸਟਰ ਤਾਰਾ ਸਿੰਘ ਜੀ ਟਾਈਮ ਅਕਾਲੀ ਦਲ ਹੁੰਦਾ ਸੀਗਾ, ਉਹ ਅਕਾਲੀ ਦਲ ਜਿਹੜਾ ਜੀ ਹੁਣ ਦੇਖਣ ਨੂੰ ਕਿਤੇ ਮਿਲਦੇ ਨਹੀਂ, ਸਾਰੇ ਆਪਣੀ ਆਪਣੀ ਕੁਰਸੀ ਦੀ ਧਾਕ ਦੇ ਵਿੱਚ ਨੇ। ਇਹ ਲੜਾਈ ਕੋਈ ਪੰਜਾਬ ਨੂੰ ਬਚਾਉਣ ਦੀ ਨਹੀਂ ਹੈ, ਇਹ ਲੜਾਈ ਕੋਈ ਪਾਰਟੀ ਬਚਾਉਣ ਦੀ ਨਹੀਂ ਹੈ, ਇਹ ਲੜਾਈ ਸਿਰਫ ਕੁਰਸੀ ਤੇ ਬਹਿਣ ਦੀ ਹੈ ਵੀ ਮੈਂ ਪ੍ਰਧਾਨ ਬਣਾ, ਉਹਨੂੰ ਹਟਾ ਕੇ ਮੈਂ ਬਣਾ, ਬਸ ਇਸੇ ਚੱਕਰ 'ਚ ਅਕਾਲੀ ਦਲ ਖਤਮ ਕਰ ਲਿਆ।
ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਦੇਵਮਾਨ ਜੀ ਦਾ ਬਹੁਤ ਜ਼ਿਆਦਾ। ਸਾਡੇ ਪਿੰਡ ਦੇ ਵਿੱਚ ਐਮਐਲਏ ਪਹਿਲਾਂ ਵੀ ਬਣੇ ਨੇ, ਸਾਡੀ ਕਦੇ ਵੀ ਕਿਸੇ ਨੇ ਸਾਰ ਨਹੀਂ ਲਿੱਤੀ, ਕਿਉਂ ਆਲੇ ਦੁਆਲੇ ਸਾਡੇ ਪਿੰਡ ਦੇ ਸਾਰੇ ਦਿਹਾਤੀ ਦੇ ਪਿੰਡ ਨੇ। ਸਾਡਾ ਪਿੰਡ ਇੱਕ ਵਿੱਚ ਨੂੰ ਆ ਕੇ ਨਾਭੇ ਹਲਕੇ ਦਾ ਪਿੰਡ ਆ। ਐਮਐਲਏ ਸਾਹਿਬ ਸਾਡੇ ਪਿੰਡ ਨਾਲ ਘਰ ਵਾਂਗ ਵਰਤਦੇ ਨੇ, ਬਹੁਤ ਜ਼ਿਆਦਾ ਯੋਗਦਾਨ ਇਹਨਾਂ ਦਾ ਸਾਨੂੰ ਦਿੱਤਾ। 3 ਲੱਖ ਰੁਪਈਆ ਨੇ ਆਪਦੀ ਤਨਖਾਹ ਦੇ ਵਿੱਚੋਂ ਸਾਨੂੰ ਟੋਬੇ ਵਾਸਤੇ, ਸੁੰਦਰੀਕਰਨ ਵਾਸਤੇ ਦਿੱਤਾ, ਜਿਹੜੇ ਟੋਬੇ ਦੇ ਨਾਲ ਸਾਡੇ ਕਈ ਮਸਲੇ ਹੱਲ ਹੋ ਗਏ। ਸਕੂਲ ਦਾ ਮਸਲਾ ਬਹੁਤ ਵੱਡਾ ਸੀ, ਗਰਾਊਂਡ ਦਾ ਮਸਲਾ ਬਹੁਤ ਵੱਡਾ ਸੀ। ਸਾਡੇ ਸਕੂਲ ਦੇ ਵਿੱਚ ਮੱਸੀਆਂ ਵੱਡੀਆਂ ਵੱਡੀਆਂ ਸਕੂਲ ਦੇ ਵਿੱਚ ਵੜ ਜਾਂਦੀਆਂ ਤੇ ਬੋਰ ਦੇ ਵਿੱਚ ਵੀ ਪਾਣੀ ਭਰ ਜਾਂਦਾ ਸੀ। ਸਾਡੀ ਕਿਸੇ ਸਰਪੰਚ ਪੰਚ ਨੇ ਪਹਿਲਾਂ ਕਿਸੇ ਨੇ ਸਾਰ ਨਹੀਂ ਲਿੱਤੀ। ਜਦੋਂ ਮੈਂ ਬੇਨਤੀ ਕੀਤੀ ਐਮਐਲਏ ਸਾਹਿਬ ਨੂੰ, ਅਸੀਂ ਪਿੰਡ ਦੇ ਮੁੰਡਿਆਂ ਨੇ ਸਾਰਿਆਂ ਨੇ ਜਾ ਕੇ, ਇਹ ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਸੀਂ ਕੰਮ ਸ਼ੁਰੂ ਕਰੋ, ਤੁਹਾਨੂੰ ਪੈਸੇ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ। ਸਭ ਤੋਂ ਬੜੀ ਪ੍ਰੋਬਲਮ ਇਹ ਸੀ ਵੀ ਸਾਡੇ ਪਿੰਡ ਲਵੇ ਕੋਈ ਫੰਡ ਨਹੀਂ ਤਾਂ ਜਿਹੜੀ ਘਾਟ ਦੀ ਇੱਕ ਵੱਡਾ ਕੰਮ ਸੀਗਾ, ਉਹ ਸਾਡੇ ਪਿੰਡ ਨੇ ਸਹਿਯੋਗ ਦਿੱਤਾ ਤੇ ਸਭ ਤੋਂ ਵੱਡਾ ਐਮਐਲਏ ਸਾਹਿਬ ਨੇ ਸਹਿਯੋਗ ਦਿੱਤਾ। 3 ਲੱਖ ਰੁਪਏ ਇਹਨਾਂ ਨੇ ਆਪਦੇ ਕੋਲੋਂ ਸਾਨੂੰ ਆਪਦੀ ਜੇਬ ਦੇ ਵਿੱਚੋਂ ਇਹ ਟੋਬੇ ਦੇ ਸੁੰਦਰੀਕਰਨ ਵਾਸਤੇ ਦਿੱਤਾ।
ਅਸੀਂ ਸਕੂਲ ਦੀ ਡਿਵੈਲਪਮੈਂਟ ਲਈ 4 ਲੱਖ ਰੁਪਈਆ ਜਿਹੜੀ ਚਾਰ ਦੀਵਾਰੀ ਹੈ ਉਹਦੀ ਰਿਪੇਅਰ ਲਈ ਜਿਹੜਾ ਅਸੀਂ ਖਰਚ ਕੀਤਾ ਹੁਣ, ਤੇ ਜਿਹੜੇ ਰਹਿੰਦੇ ਕੰਮ ਨੇ ਉਹਦੇ ਲਈ ਅਸੀਂ ਡਿਮਾਂਡ ਅੱਗੇ ਵਿਭਾਗ ਨੂੰ ਭੇਜੀ ਹੈ। ਜਿਹੜੇ ਹੋਰ ਪੈਸੇ ਨੇ ਜਲਦੀ ਆ ਜਾਣਗੇ ਤੇ ਉਹ ਉਹਦੇ ਤਹਿਤ ਜਿਹੜੇ ਪੈਸੇ ਹੋਰ ਖਰਚ ਹੋਣਗੇ ਸਕੂਲ ਦੇ, ਜਿਹੜਾ ਹੋਰ ਸਕੂਲ ਨੂੰ ਬਿਹਤਰ ਬਣਾਇਆ ਜਾਊਗਾ। ਤੇ ਪਿਛਲੇ ਸਾਲ ਇਸ ਸਕੂਲ ਦੇ ਵਿੱਚ ਪਾਣੀ ਭਰ ਗਿਆ ਸੀ ਬਰਸਾਤ ਦੇ ਦਿਨਾਂ 'ਚ ਕਾਫੀ ਜ਼ਿਆਦਾ, ਜਿਹੜੀ ਕਰਕੇ ਬੱਚਿਆਂ ਨੂੰ ਦਿੱਕਤ ਆਈ, ਪਰ ਇਸ ਪਿੰਡ ਦੇ ਨੌਜਵਾਨਾਂ ਨੇ ਬੜੇ ਇਕਜੁੱਟ ਹੋ ਕੇ ਬਹੁਤ ਹੀ ਮਜ਼ਬੂਤੀ ਨਾਲ ਬੜਾ ਜਿਹੜਾ ਭਰਤ ਦਾ ਕੰਮ ਕੀਤਾ, ਜਿਹਦੇ ਨਾਲ ਸਾਨੂੰ ਬੜਾ ਫਾਇਦਾ ਹੋਇਆ ਕਿ ਉਹ ਪਾਣੀ ਇਸ ਵਾਰ ਬਰਸਾਤ 'ਚ ਨਹੀਂ ਭਰੇਗਾ ਤੇ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਆਏਗੀ।